ਦੱਸੋ ਫਿਰ ਉਹਦਾ ਆਪਾਂ ਟਾਈਮ ਵੀ ਵੇਖਣਾ, ਕਿੰਨੇ ਆਪਣੇ ਸੈਕਿੰਡ ਰਾਊਂਡ ਤੇ ਕਿੰਨੇ ਮੈਚ ਆ ਜੀ ਆਪਣੇ ਕੋਲ?
ਮੈਚ ਤਾਂ ਹੈਗੇ ਆ ਜੀ ਬਾਬਾ।
ਚਲੋ ਠੀਕ ਹੈ ਜੀ। ਹਾਂਜੀ, ਉਧਰ ਬੁਰਜ ਹਰੀ ਸਿੰਘ ਹੈਗੇ ਜੀ ਮਾਣੂ ਵਾਲੇ ਪਾਸੇ। ਆਹ ਗੁਰਚਰਨ ਸਿੰਘ ਨੂੰ ਵੇਖੋ।
ਹਾਂਜੀ, ਹਿੰਮਤਪੁਰੇ ਦਾ
ਹੁੰਦਾ ਰੇਡ ਵੀ। ਸ਼ਾਬਾਸ਼। ਜੱਗ ਉੱਤੋਂ ਜਾਵੇਂ ਵੇ ਜਵਾਨੀ ਮਾਣ ਕੇ, ਦੁੱਲਿਆ ਵੇ ਟੋਕਰਾ ਚਕਾਵੀਂ ਆਣ ਕੇ, ਦੁੱਲਿਆ ਵੇ ਟੋਕਰਾ ਚਕਾਵੀਂ ਆਣ ਕੇ। ਤੇ ਇੱਧਰ
ਬਹੁਤ ਵਧੀਆ ਮੈਚ ਜਿਹੜਾ ਫਸਵਾਂ ਮੈਚ ਚੱਲ ਰਿਹਾ ਬੁਰਜ ਦਾ ਤੇ ਲੰਡੇ ਕੇ।
ਲੰਡੇ ਜੀ ਕੱਲੇ।
ਹਾਂਜੀ, ਲੰਡੇ ਲੰਡੇ ਕੇ ਲੰਡੇ ਕੱਲੇ। ਹਾਂਜੀ
ਹਾਂਜੀ ਹਾਂ, ਦੁੱਲੇ ਨੂੰ ਮਗਰ ਫ- ਫੜੀ ਬੈਠਾ ਮੁਗਲ ਦਾ ਸਿਪਾਹੀ ਨਹੀਂ ਤੇ ਹਜੇ ਦੁੱਲੇ ਦੀ ਜਦੋਜਹਿਦ ਹੁੰਦੀ ਆ ਵੀ ਪਿੰਡੀ ਵੱਲ ਨੂੰ ਭੱਜੀਏ ਕਿ ਨਾ, ਬਸ ਟਾਈਮ ਦੇ ਸਾਥ ਵਿੱਚ ਕੋਈ ਨਹੀਂ। ਹਾਂਜੀ, ਅਗਲੀਆਂ ਟੀਮਾਂ ਵੀ ਸੈਦੋ ਹੈਗੀ ਆ। ਕਿਹਦੇ ਨਾਲ ਮੈਚ ਪਿੰਦੇ ਆਪਣਾ ਲਾਊਗਾ ਗੇੜਾ ਇਹਦਾ ਕਰੋ ਜੀ ਮਾਨਤਾ। ਹਜੇ ਪਤਾ ਤਾਂ ਰਹਿੰਦਾ, ਚਲ ਹਜੇ ਬੋਤਲ ਤੇ ਕਰਨਾ ਜੀ ਕੋਈ ਕਰ ਲਾ ਫਿਰ ਵਿੱਚ। ਆ ਉੱਧਰ ਦੇਖਦੇ ਆ ਕਿਹਨੇ ਲਾਇਆ ਲੋਕ। ਰੈਂਕੇ ਨੇ ਦੇਖਦੇ ਆ ਜੀ। ਹਾਂ, ਰੈਂਕੇ ਨੇ ਲਾਇਆ ਜੀ। ਮੁੰਡਾ ਕਮਲਾ ਲੰਡਿਆਂ ਦਾ ਤੇ ਰੈਂਕੇ ਨੇ ਕੀਤਾ ਲੌਕ। ਪੁਆਇੰਟ ਬੁਰਜ ਹਰੀ ਸਿੰਘ ਦੇ।
ਇੱਥੇ ਤਾਂ ਹੈ ਨੀ ਗਾ।
ਹਾਂਜੀ, ਪੁਆਇੰਟ ਦੀਪ ਦੇ ਖਾਤੇ 'ਚ ਇੱਕ ਨੰਬਰ ਦਾ।
ਕੀ ਕਰਨਾ?
ਚੰਗਾ ਚਲੋ। ਹਾਂ, ਇੱਧਰ ਕੇਬਲ ਨੇ ਪਾਈ ਰੇਡ ਵੀ ਲੰਡੇ ਨਾਲ ਬੋਤਲ ਤੇ ਮੁੰਡਾ ਖੜ ਲੱਗੇ, ਤਾੜੀਆਂ ਮਾਰਦੇ ਦਰਸ਼ਕ ਵੀਰੋ ਤੇ ਖਿਆਲ ਤਾਂ ਥੋੜਾ ਦੂਜੇ ਪਾਸੇ ਆ। ਹਾਂ ਚਾ ਵਾਹ ਵੀ ਵਾਹ, ਵਾਹ ਵੀ ਵਾਹ, ਬੱਲੇ ਬੱਲੇ। ਹਾਂਜੀ, ਪਾਲ ਸਿੰਘ ਹੈਦਰਾਬਾਦ ਦੀ ਬਹੁਤ ਮੰਗ ਹੈ ਜੀ, ਮੁੰਡੇ ਦੇ ਬੜੇ ਵਧੀਆ ਮਿੱਤਰ ਨੇ। ਪਾਲ ਸਿੰਘ ਹੈਦਰਾਬਾਦੀ ਸਟੇਜ ਤੇ ਪਹੁੰਚੇ। ਇਹ ਤੇ ਕੇਬਲ ਪਾਉਂਦਾ ਰੇਡ ਜੀ ਲੰਡਿਆਂ ਵੱਲੋਂ। ਤੋਂ ਜੁੜੇ ਨੇ ਹੱਥ ਬੁਰਜ ਹਰੀ ਸਿੰਘ ਦੇ ਨਾਲ ਹੈ। ਇੱਕ ਲਾਹੌਰ ਦਾ ਬੁਰਜ ਹੈ, ਇੱਕ ਬੁਰਜ ਹਰੀ ਸਿੰਘ। ਇਹ ਕਾਮਯਾਬੀ ਕੇਬਲ ਦੇ ਖਾਤੇ ਹੋਈ। ਲੰਡੇ ਜਿੱਤੂ, ਪਰ ਸਟੇਜ ਤੇ ਮੇਰਾ ਕਿੰਦਾ ਵੀ ਹੈ, ਲੰਡੇ ਜਿੱਤੂ ਹੋਈ ਵੀਰੇ। ਤੇਰੇ ਪਿੱਛੇ ਦੁੱਖ ਜਾ ਲੈਂਦੀ ਮੈਂ ਸੱਤ ਮਹਿਮਾਨਾਂ ਦੀ। ਭਿੰਦੇ ਸ਼ਾਹ ਡੇਢ ਕੇ ਵਾਲੇ ਆ ਗਏ ਨੇ ਜੀ। ਸ਼ਾਂਤੀ ਨਾਲ ਸ਼ਾਂਤ ਕਰਕੇ ਪਿੰਡਾ ਬਾਹਰ ਡੇਢ ਕੇ ਦੇ ਮੁੰਡੇ ਤੌਰੀ ਹੁਣੀ ਆ ਗਏ। ਧੰਨਵਾਦ।
ਉਹ ਬਣਾਈ ਕਿਰਪਾ ਚਾਹੀਦੀ ਆ।
ਸ਼ਾਬਾਸ਼।
ਉਹਨਾਂ ਨੇ ਕਿਹਾ ਵਾ ਮਤਲਬ ਸਾਰਿਆਂ ਨੂੰ
ਪੁਆਇੰਟ ਸੈਦੋ ਕੇ ਦੇ ਖਾਤੇ।
ਨਹੀਂ ਉਦਾਂ ਨਹੀਂ ਆਇਆ ਕਿੱਥੋਂ ਮੰਗਣ ਗਿਆ ਨਾ ਟਾਈਮ ਦੇ ਪ੍ਰੇਮ ਦੇ ਬੰਦੇ ਦੀ ਗੱਲ ਕਰਦਾ।
ਜਿਵੇਂ ਚਾਚਾ ਹੋਇਆ, ਹੋਰ ਐਰਾ ਵਗੈਰਾ ਹੋਇਆ, ਜ਼ਮੀਨ ਆਉਂਦੇ, ਉਹਨਾਂ ਨੂੰ ਕਹਿ ਸਕਦੇ ਆ। ਉਦੋਂ ਵੀ ਪਾਉਣਾ ਪਿੰਡ ਸੇਵਾ ਚੱਲਦੀ ਆ ਵੀ ਕਰੋ।
ਕਾਮਯਾਬੀ ਸੈਦੋ ਕੇ ਦੇ ਖਾਤੇ।
ਆ ਗਿਆ ਕਹਿੰਦਾ ਆ ਗਿਆ।
ਆਪਾਂ ਹਾਂਜੀ।
ਅਮਰਜੀਤ। Dehrka ਤੇ ਮਾਣੂਕੇ, ਉਸ ਤੋਂ ਅੱਗੇ ਡੱਲਾ ਤੇ ਸ਼ੇਖ ਦੌਲਤ, ਉਸ ਤੋਂ ਅੱਗੇ ਜਮੇਤਪੁਰਾ ਏ ਤੇ ਠੂਰ।
ਹਾਂ, ਉਹਦਾ ਵੀ ਇੱਕ ਬਹੁਤ ਖੁਸ਼ੀ ਦੀ ਗੱਲ ਹੈ, ਜਿੰਨੇ ਟੂਰਨਾਮੈਂਟ ਕਮੇਟੀ ਮੈਂਬਰ ਨੇ ਇਸ ਵੇਲੇ ਲੱਭਦੇ ਹੀ ਨਹੀਂ ਹੁੰਦੇ, ਲੱਭਣਾ ਕਦੋਂ ਜਿਨ੍ਹਾਂ ਦੇ ਸਹਿਯੋਗ ਨਾਲ ਵੇਖੋ ਐਡਾ ਵੱਡਾ ਟੂਰਨਾਮੈਂਟ ਦਾ ਪ੍ਰਬੰਧ ਬਿਨਾਂ।